ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਹੋਰ ਸਭ ਦੇ ਘਰ ਪਰਿਵਾਰ ਜਾਨਵਰ ਠੀਕ ਨੇ ਜੀ? ਤੇ ਬਾਈ ਜੀ, ਥੋੜ੍ਹੇ ਜਿਹੇ ਕਬੂਤਰ ਆਪਣੇ ਕੋਲ ਜ਼ਿਆਦਾ ਆਉਣ ਕਰਕੇ ਤੇ ਕਬੂਤਰ ਬਾਈ ਆਪਾਂ ਸੇਲ ਕਰਨੇ ਆ। ਜੇ ਕਿਸੇ ਵੀਰ ਭਰਾ ਨੂੰ ਆਪਣੇ ਵਾਲੇ ਕਬੂਤਰਾਂ ਚੋਂ ਚਾਹੀਦੇ ਆ ਤਾਂ ਬਾਈ ਜੀ ਆਪਣੇ ਨਾਲ ਸੰਪਰਕ ਕਰ ਸਕਦਾ। ਆਪਾਂ ਥੋੜ੍ਹੇ ਜਿਹੇ ਕਬੂਤਰ ਤੁਹਾਨੂੰ ਦਿਖਾ ਦਿੰਦੇ ਆ, ਬਾਕੀ ਜਿਹੜੇ ਵੀਰ ਭਰਾ ਨੇ ਕਬੂਤਰ ਲੈਣੇ ਆ ਜੀ, ਆ ਕੇ ਆਪਣੀ ਪਸੰਦ ਦੇ ਕਬੂਤਰ ਲਿਆ ਸਕਦਾ। ਕਬੂਤਰ ਹੈਗੇ ਬਾਈ ਆਪਣੇ ਕੋਲ 20-25 ਦੇਣ ਵਾਲੇ, ਤੇ ਦੇ ਦਾਂਗੇ ਕਬੂਤਰ, ਆਪਾਂ ਥੋੜ੍ਹੇ ਹੀ ਰੱਖਣੇ ਆ। ਤੁਹਾਨੂੰ ਪਤਾ ਪਿਛਲੇ ਸਾਲ ਵੀ ਆਪਾਂ ਦਿੱਤੇ, ਕਿਉਂਕਿ ਜਦੋਂ ਜ਼ਿਆਦਾ ਕਬੂਤਰ ਹੋ ਜਾਂਦੇ ਬਾਈ ਆਪਾਂ ਦੇ ਦਿੰਦੇ ਆ। ਪਹਿਲਾਂ ਫ੍ਰੀ ਵੰਡ ਕੇ ਬਹੁਤ ਦੇਖ ਲਏ ਲੋਕਾਂ ਨੂੰ। ਤੇ ਬਾਈ ਜੀ ਹੁਣ ਤੁਹਾਨੂੰ ਪਹਿਲਾਂ ਨਰ ਦਿਖਾਉਣਾ, ਫਿਰ ਮਦੀਨਾ ਦਿਖਾਉਣਾ, ਠੀਕ ਹੈ ਜੀ। ਆਹ ਪੱਠਾ ਬਾਈ ਜੀ, ਇਸ ਸਾਲ ਦਾ ਪੱਠਾ ਇਹ, ਕਾਲੀ ਖੱਟੀ ਅੱਖ ਦਾ, ਠੀਕ ਹੈ ਜੀ। ਚੰਗੇ ਕਬੂਤਰਾਂ ਦਾ ਆਪਣਿਆਂ ਦਾ, ਕਬੂਤਰ ਜਾਂਦੇ ਨਹੀਂ ਹੈਗੇ ਬਾਈ ਜੀ ਇਹ ਬਿਲਕੁਲ ਹੀ। ਬਾਹਰੋਂ ਛੱਡੇ ਹੋਏ ਕਬੂਤਰ ਬਿਲਕੁਲ ਨਹੀਂ ਜਾਂਦੇ ਹੈਗੇ, ਠੀਕ ਆ ਜੀ। ਕਿਸੇ ਵੀਰ ਭਰਾ ਨੂੰ ਚਾਹੀਦੇ ਆ ਤਾਂ ਆਪਣੇ ਨਾਲ ਸੰਪਰਕ ਕਰ ਲਓ। ਆਹ ਵੀ ਕਮੰਡਲਾ ਕਬੂਤਰ ਆਪਣਾ ਕਾਲੀ ਖੱਟੀ ਅੱਖ ਦਾ, ਇਹ ਤੇ ਉਹ ਚਿੱਟੀ ਅੱਖ, ਕਾਲੀ ਚਿੱਟੀ ਵਾਲਾ ਤਾਂ ਸਗੇ ਭਰਾ ਹੀ ਨੇ ਬਾਈ ਇਹ, ਠੀਕ ਆ ਜੀ। ਜਾਣ ਦੀ ਫੁੱਲ ਗਾਰੰਟੀ ਇਹਨਾਂ ਦੀ ਵੀ ਨਹੀਂ ਜਾਂਦੇ ਹੈਗੇ। ਕਿਸੇ ਵੀਰ ਭਰਾ ਨੂੰ ਵੀ ਚਾਹੀਦੇ ਆ ਤਾਂ ਆਪਣੇ ਨਾਲ ਸੰਪਰਕ ਕਰ ਲਓ ਤੇ ਦੇ ਦਾਂਗੇ ਬਾਈ ਆਪਾਂ ਕਬੂਤਰ। ਆਹ ਸਾਹ ਅੱਖਾਂ ਆਪਣਾ ਜਿਹੜਾ ਟੀਰ ਕੱਢ ਜਾਂਦੇ ਆ ਬਾਈ ਕਬੂਤਰ ਆਪਣੇ ਇਹ। ਇਹ ਹੌਲੀ ਹੌਲੀ ਅੱਖ ਚਿੱਟੀ ਵੀ ਕਰ ਸਕਦਾ, ਖੱਟੀ ਵੀ ਕਰ ਸਕਦਾ ਬਾਈ। ਤੇ ਹੁਣ ਟੀਰ ਪਾਉਣ ਲੱਗ ਗਿਆ ਦੋਨਾਂ ਅੱਖਾਂ ਦੇ ਵਿੱਚ। ਤੇ ਕਿਸੇ ਵੀਰ ਭਰਾ ਨੂੰ ਚਾਹੀਦੇ ਆ ਜੀ, ਜਦੋਂ ਮਰਜ਼ੀ ਆਪਾਂ ਨੂੰ ਫੋਨ ਕਰਕੇ ਆ ਸਕਦਾ। ਦੇਣੇ ਬਾਈ ਮੁੱਲ ਆ ਬਾਈ, ਫ੍ਰੀ ਕੋਈ ਨਹੀਂ ਦੇਣਾ ਹੈਗਾ। ਫ੍ਰੀ ਪਹਿਲਾਂ ਦੇ ਕੇ ਬਹੁਤ ਦੇਖ ਲਏ, ਕੋਈ ਬਾਈ ਕਦਰ ਨਹੀਂ ਪਾਉਂਦਾ ਹੈਗਾ। ਆਹ ਚਿੱਟੀ ਅੱਖ ਵਾਲੇ ਲਾਲ ਚੀਨੇ ਜਿਹੜੇ ਕਬੂਤਰ ਬਾਈ ਆਪਣੇ, ਠੀਕ ਹੈ ਜੀ। ਆਹ ਬਾਈ ਜਿਹੜੇ ਖੱਟੀ ਅੱਖਾਂ ਦੇ ਆਪਣੇ ਕਬੂਤਰ ਆ, ਅਸੀਂ ਧਮੋਟ ਵਾਲੇ ਕਬੂਤਰ ਕਹਿ ਦਿੰਦੇ ਇਹਨਾਂ ਨੂੰ। ਬਾਕੀ ਪਿਛੋਕੜ ਦਾ ਇਹਨਾਂ ਦਾ ਪਤਾ ਨਹੀਂ ਬਾਈ, ਆਪਣੇ ਕੋਲੇ ਚੰਗਾ ਰਿਜ਼ਲਟ ਆ, ਵਧੀਆ ਉੱਡਦੇ ਆ ਤੇ ਜਾਂਦੇ ਨਹੀਂ ਹੈਗੇ ਬਾਹਰੋਂ। ਮੇਨ ਗੱਲ ਤਾਂ ਕਬੂਤਰ ਆਪਣੇ ਜਾਂਦੇ ਨਹੀਂ ਹੈਗੇ ਬਾਈ, ਕਿਸੇ ਨੂੰ ਕੋਈ ਵੀ ਪਤਾ ਕਰ ਸਕਦਾ, ਠੀਕ ਹੈ ਜੀ। ਆ ਬਾਈ, ਤੇ ਹੁਣ ਤੁਹਾਨੂੰ ਮਦੀਨਾ ਦਿਖਾਵਾਂਗੇ ਜੀ। ਆ ਗਿਆ ਮਦੀਨਾ ਬਾਈ ਆਪਣੀਆਂ, ਪੱਠੀਆਂ ਨੇ, ਸਾਲ ਸਾਲ 2-2 ਸਾਲ ਦੀ ਆ, ਠੀਕ ਹੈ ਜੀ। ਆਖਿਆ ਦੀ ਆ ਜਿਹੜੇ ਸਾਹ ਆਖੇ ਕਬੂਤਰ ਆਪਣੇ। ਕਿਸੇ ਵੀਰ ਭਰਾ ਨੂੰ ਵੀ ਚਾਹੀਦੇ ਆ ਬਾਈ, ਜਦੋਂ ਮਰਜ਼ੀ ਆਪਣੇ ਨਾਲ ਸੰਪਰਕ ਕਰ ਲਓ। ਨੰਬਰ ਆ ਜੀ ਆਪਣਾ 8109530113, ਇਹ ਨੰਬਰ ਆ। ਬਾਕੀ ਅਸੀਂ ਬਾਈ ਸਕਰੀਨ ਤੇ ਵੀ ਚਲਾ ਦਾਂਗੇ ਨੰਬਰ ਆਪਦਾ।
ਠੀਕ ਹੈ ਜੀ। ਤੇ ਵੀਰ ਭਰਾ ਨੂੰ ਆਪਣੇ ਵਾਲੇ ਕਬੂਤਰਾਂ 'ਚ ਚਾਹੀਦੇ ਆ ਬਾਈ, ਫੁੱਲ ਗਾਰੰਟੀ ਨਾਲ ਕਬੂਤਰ ਦੇਵਾਂਗੇ। ਉੱਡਣ ਦੀ ਗਾਰੰਟੀ ਹੋਊਗੀ ਜੀ, ਜਾਣ ਦੀ ਗਾਰੰਟੀ ਹੋਊ ਵੀ ਨਹੀਂ ਜਾਂਦੇ ਆਪਣੇ। ਠੀਕ ਆ ਜੀ। ਤੇ ਬਾਕੀ ਕਿਸੇ ਵੀਰ ਭਰਾ ਨੂੰ ਚਾਹੀਦੇ ਆ ਤਾਂ ਆਪਣੇ ਨਾਲ ਸੰਪਰਕ ਕਰ ਲਓ। ਆਪਾਂ ਬਾਈ ਕਬੂਤਰ ਦੇਣੇ ਆ, ਇਹ ਦੇਣੇ ਮੁੱਲ ਆ, ਤੁਹਾਨੂੰ ਦੱਸਿਆ ਪਹਿਲਾਂ ਵੀ। ਤੇ ਜਦੋਂ ਮਰਜ਼ੀ ਆਪਾਂ ਨੂੰ ਫੋਨ ਕਰਕੇ ਆ ਸਕਦਾ ਬੰਦਾ, ਆਪਦੀ ਪਸੰਦ ਦੇ ਲਿਆਣੇ ਆ, ਉਹ ਪਸੰਦ ਦੇ ਵੀ ਲਿਆ ਸਕਦਾ, ਉਹੋ ਜਿਹਾ ਰੇਟ ਹੋ ਜਾਊਗਾ ਬਾਈ। ਠੀਕ ਆ ਨਾ? ਤੇ ਵੀਡੀਓ ਨੂੰ ਬਾਈ ਜੀ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਚੈਨਲ ਨੂੰ ਬਾਈ ਜੀ ਆਪਣੇ ਸਬਸਕ੍ਰਾਈਬ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।